ਆ ਬਾਈ ਜੀ, ਦੁੱਧ ਪਾਉਣ ਆਉਂਦੇ।
ਆਇਆ ਭਾਈ, ਲਿਆਓ। ਦੁੱਧ ਘੱਟ ਲੱਗਦਾ ਭਾਈ ਮੈਨੂੰ।
ਅੱਜ ਬਈ ਮੈਂ ਕਿਲੋ ਦੁੱਧ ਰੱਖ ਲਿਆ, ਮਸਾ ਮਸਾ ਤਾਂ ਮੇਰਾ ਭਤੀਜਾ ਤੇ ਮੇਰੀ ਭਰਜਾਈ ਆਉਂਦੇ ਆ।
ਮੇਰੀ ਗੱਲ ਸੁਣ ਭਾਈ, ਭਤੀਜਾ ਭਰਜਾਈ ਆਉਂਦੇ ਆ, ਅੱਗੇ ਵੀ ਅੱਧਾ ਕਿਲੋ ਦੁੱਧ ਨਾਲ ਚਾਹ ਬਣਦੀ ਆ। ਜਿਹੇ ਜੀ ਆਪਾਂ ਪੀਂਦੇ ਉਹੀ ਉਹਨਾਂ ਨੂੰ ਪਿਆ ਦੀ।
ਤੇ ਬਾਈ ਫਿਰ ਉਹ ਰਿਸ਼ਤੇਦਾਰ ਆਉਂਦੇ ਆ, ਆਪਾਂ ਤੇ ਜਿਹੀ ਕਾਲੀ ਖਸਾਲੀ ਪੀ ਲੈਂਦੇ ਪੀ ਲੈਂਦੇ। ਹੁਣ ਕਿਲੋ ਦੁੱਧ ਨਾਲ ਤਾਂ ਕੋਈ ਇੱਕ ਦਿਨ ਨਾਲ ਘਾਟਾ ਨਹੀਂ ਪੈਂਦਾ।
ਤੂੰ ਮਹਿੰਗਾਈ ਦੇਖ ਭਾਈ, ਸਿਖਰਾਂ ਤੇ ਹੋਈ ਪਈ ਆ। 2000 ਤੋਂ ਘੱਟ ਤਾਂ ਖਲ ਦੀ ਬੋਰੀ ਨਹੀਂ ਆਉਂਦੀ।
ਫਿਰ 50 ਰੁਪਈਆਂ ਨਾਲ ਤਾਂ 50 ਰੁਪਈਆਂ ਦੇ ਦੁੱਧ ਨਾਲ ਤਾਂ ਤੈਨੂੰ ਅੱਜ ਘਾਟਾ ਨਹੀਂ ਪੈਣ ਲੱਗਿਆ।
ਖਰਾਕ ਦਾ ਗੱਟਾ ਕਿੰਨੇ ਦਾ? 1000 ਰੁਪਏ ਤੋਂ ਘੱਟ ਉਹ ਨਹੀਂ ਹੁੰਦਾ।
ਮਸਾਂ ਤਾਂ ਅਗਲਾ ਆਉਂਦਾ ਹੈਗਾ।
ਘਾਟੇ ਮੈਨੂੰ ਪਤਾ ਨਹੀਂ ਘਾਟੇ ਦਾ ਨਾ ਵਾਧੇ ਦਾ, ਦੁੱਧ ਲਿਆਓ ਚ ਪਾ ਕੇ ਹੋਰ ਕਰੋ ਪੂਰਾ ਦੁੱਧ, ਅੱਧਾ ਕਿਲੋ ਦੁੱਧ ਰੱਖ ਲਓ ਘਰੇ।
ਸਾਰਾ ਦਿਨ ਖਪੀ ਜਾਂਦੇ ਆ ਤੇ ਦੁੱਧ ਵੀ ਨੀ ਰੱਖਣ ਹੁੰਦਾ।
ਮੌਬ ਨਹੀਂ ਰੱਖ ਲਿਆ ਕਿਲੋ ਦੁੱਧ। ਅੱਗੇ ਵੀ ਚਾਹ ਪੀਂਦੇ ਹੋ, ਜਿਹੇ ਜਿਹੀ ਆਪ ਪੀਂਦੇ ਉਹੀ ਉਹਨਾਂ ਨੂੰ ਪਿਆ ਦਿਓ। ਖਬਰ ਆਪਦੇ ਘਰੇ ਉਹ ਉਦੋਂ ਵੀ ਕਾਲੀ ਪੀਂਦੇ ਹੋਣ। ਅੱਗੇ ਤਾਂ ਕਦੇ ਉਹ ਆਏ ਨਹੀਂ, ਭਰਾ ਭਰਜਾਈ ਆਉਂਦੇ ਆ ਤੇ
ਤੇ ਆਉਂਦੇ ਆ ਬਾਈ, ਜੇ ਆਉਂਦੇ ਤਾਂ ਫੇਰ ਹੀ ਆਖਿਆ ਅਗਲੇ ਨੇ ਫੋਨ ਕਰਿਆਗਾ।
ਅਰੇ ਆ ਫੋਨ ਮਹਿੰਗਾਈ ਨੂੰ ਨਹੀਂ ਵੇਖਦੀ, ਉਹ ਤੰਗਲੀ ਲਾਈ ਰੱਖੀ ਆ ਘਰ ਨੂੰ।
ਜਿੰਦਰ, ਉਹ ਫਟਾਫਟ ਨਿਮੇੜ ਯਾਰ ਕੰਮ ਜਾ,
ਹਾਂ, ਉਹ ਨਵੇੜੀ ਦਾ ਜਾਂਦਾ ਯਾਰ, ਬਸ ਇੱਕ ਰਹਿ ਗਿਆ, ਟੋਕਰਾ ਪਾ ਦਿੰਦੇ ਆ ਹੋਰ।
ਉਹ ਮੁੜ ਕੇ ਖੇਤ ਵੀ ਜਾਣਾ।
ਹਾਂ ਹਾਂ, ਕਰਦੇ ਆ ਕਰਦੇ ਆ।
ਉਹ ਮੁੜ ਕੇ ਉਹਨੇ ਤੈਨੂੰ ਪਤਾ ਬੁੜਾ ਆ ਗਿਆ ਇੱਥੇ ਮੁੜ ਕੇ।
ਹਾਂ, ਉਹ ਤਾਂ ਹੈ ਹੀ ਇਹ ਯਾਰ, ਉਹ ਤਾਂ ਬੋਲੀ ਹੋਈ ਜਾਂਦਾ ਰਹਿੰਦਾ ਯਾਰ।
ਉਹ ਤੂੰ ਮੇਰੀ ਗੱਲ ਸੁਣ ਯਾਰ, ਐਵੇਂ ਉਹਨੇ ਤਾਂ ਟੱਪੀ ਜਾਣਾ ਇੱਥੇ, ਠੀਕ ਹੈ?
ਹਾਂ ਹਾਂ, ਹੂੰ।
ਚੱਲ ਆਪਾਂ ਮੈਂ ਫਟਾਫਟ ਇਹਨੂੰ ਨਿਮੇੜ
ਆ ਦੇ ਪੱਠੇ ਵੇਖ, ਹੋਰ ਪਾ ਦਾਂ?
ਪਾ ਦੇ ਯਾਰ, ਹੋਰ ਪਾ ਦੇ ਥੋੜੇ ਜਿਹੇ ਹੋਰ।
ਚੱਲ ਪਾ ਦਿੰਦਾ ਯਾਰ।
ਇਹਨਾਂ ਦਾ ਮੇਰੀ ਗੱਲ ਤਾਂ ਸੁਣ।
ਹਾਂ ਹਾਂ,
ਉਹ ਯਾਰ ਇਹਦਾ ਕਰਕੇ ਕੋਈ ਇੰਤਜ਼ਾਮ ਯਾਰ, ਇਹ ਹਟਦੇ ਹੀ ਨਹੀਂ ਯਾਰ। ਇਹਨੂੰ ਨਾ ਤਾਂ ਮਾਤਾ ਬੋਲਦੀ ਹੈ ਯਾਰ ਕੁਛ, ਹੋਰ ਕੀ ਹੈ, ਇਹਨੇ ਇਹ ਅੱਡ ਲਹੂ ਪੀਂਦਾ ਯਾਰ ਸਾਰਾ ਦਿਨ।
ਹੋਰ ਕਹਿੰਦੇ ਆ ਯਾਰ ਇਹਨੂੰ ਬਾਹਲਾ ਤਪਾਉਂਦਾ ਯਾਰ।
ਓਏ ਮੇਰੀ ਗੱਲ ਸੁਣ ਓਏ, ਮੈਂ ਤਾਂ ਤੈਨੂੰ ਹੋਰੂ ਕਹਿਣਾ, ਇਹਨੂੰ ਹਵੇ ਵੇਚ ਬੂਚ ਨਾ ਆਈਏ ਯਾਰ,
ਹਾਂ ਹਾਂ, ਕਿਵੇਂ? ਵੇਚਣ ਵਾਲਾ ਕੰਮ ਹੀ ਹੋਇਆ ਪਿਆ ਯਾਰ, ਵੇਚਣ ਵਾਲਾ ਕੰਮ ਹੀ।
ਹੈਂ?
ਯੂਪੀ ਬਿਹਾਰ ਚੱਲਦੇ, ਯੂਪੀ ਬਿਹਾਰ ਚੱਲਦੇ ਆ ਯਾਰ, ਯੂਪੀ ਬਿਹਾਰ ਵੇਚ ਕੇ ਆਉਂਦੇ ਆ।
ਲੈ ਲੂਗਾ ਕੋਈ ਇਹਨੂੰ, ਹੈਂ? ਹੋਰ ਇਹਨੂੰ ਲੈ ਲੂਗਾ ਕੋਈ?
ਲੈ ਲੂਗਾ ਮੌਲੇ, ਇਸ ਦਾ ਵੇਚੀ ਜਾਊਗਾ।
ਹੈਂ?
ਜਿਵੇਂ ਕਹਿੰਦੇ ਨਹੀਂ ਹੁੰਦੇ ਉਹ ਵੀ ਸਾਣ ਚਾਹੀਦਾ ਮੌਲਾ ਆ ਸਾਣ, ਬਸ ਮਾਰ ਦਿੰਦਾ।
ਮੁਹੱਲੇ ਚ ਵੇਖ ਜੀ। ਉਹ ਚੱਲ ਤੂੰ ਹੱਥ ਦਾ ਮਾਰ ਲੈ ਇਹਦੇ ਚ ਪਤੰਦਰਾ, ਮੁੜ ਕੇ ਤੂੰ ਹੋਰ ਅੱਡ ਉਹ ਕਰਨ ਲੱਗ ਜਾਂਦਾ। ਗੱਲਾਂ ਘੱਟ ਮਾਰ, ਮੇਰੀ ਗੱਲ ਸੁਣ, ਐਂ ਕਰ ਤੇ ਆਪਾਂ ਅੱਜ ਉਹ ਕਰਨਾ, ਝੋਨੇ ਚੋਂ ਕੱਖ ਵੀ ਕੱਢਣ ਵਾਲੇ ਪਏ ਨੇ ਆਪਣੇ ਸਾਰੇ ਅੱਜ, ਹੈਂ?
ਹਾਂ ਹਾਂ, ਹੂੰ, ਜਾ ਆਉਂਦੇ ਆ, ਚੱਲਦੇ ਆ ਫਿਰ। ਔਰ ਬਾਪੂ ਨੂੰ ਕਹਿੰਦੇ ਆ, ਤਾਏ ਨੂੰ ਕਹਿੰਦੇ ਯਾਰ ਵੀ ਉਹ ਕਰੀਏ ਯਾਰ, ਇੱਕ ਬੰਦਾ ਲਈ ਯਾਰ।
ਹੂੰ
ਆਏ ਹੋਣਗੇ ਕੰਮ ਖੜ ਕੇ ਢਾਕਾਂ ਦੇ ਹੱਥ ਧਰ ਕੇ ਆਏ ਹੈ।
ਕੀ ਕਰਤਾ ਲੈ ਤਾਇਆ ਹੁਣ ਕੰਮ, ਹੋਰ ਕੀ ਕਰੀ ਜਾਂਦੇ ਅਸੀਂ?
ਹਾਂ, ਮੌਜ ਨਾਲ ਆਏ ਖੜਾ ਤੇ ਢੱਕ ਦੇ ਹੱਥ ਧਰੀ ਆਏ, ਮੌਜ ਨਾਲ ਖੜਾ, ਇਹਨੂੰ ਰਲਾ ਦੇ ਇਹਨੂੰ।
ਫਿਰ ਰਾਤ ਇੱਥੇ ਹੁਣ ਹੋਰ ਕੀ ਕਰਦੇ ਸੀਗੇ?
ਮੁੜ ਕੇ ਖੇਤ ਵੀ ਜਾਣਾ, ਨਾਲ ਘਰੇ ਛੱਡਣਾ, ਝੋਨੇ ਚ ਲਾਈਟ ਆਈ ਪਈ ਆ ਨਾਲੇ।
ਤਾਂ ਯਾਰ ਇੱਕ ਬੰਦਾ ਭਾਲ ਯਾਰ ਉੱਥੇ, ਇੱਕ ਸਾਨੂੰ ਬੰਦਾ ਸਾਨੂੰ ਚਾਹੀਦਾ ਯਾਰ, ਅਸੀਂ ਤਾਂ ਹੰਭ ਜੰਨੇ ਯਾਰ।
ਕਿਉਂ, ਕਾਹਦੇ ਲਈ? ਤੇ ਤੁਸੀਂ ਵਿਹਲੇ ਢੱਠੇ ਕੀ ਕਰਦੇ ਹੋ?
ਹੋ ਯਾਰ ਕੰਮ ਤਾਂ ਕਰੀਏ ਨਾ ਪਹਿਲਾਂ, ਹੁਣ ਆਹ ਕਰਕੇ ਹਟੇ ਆ, ਹੁਣ ਖੇਤ ਜਾਵਾਂਗੇ ਯਾਰ।
ਅੱਛਾ, ਆਹ ਕਰਕੇ ਹਟਿਓ? ਭਰ ਕੇ ਟੋਕਰੀ ਗੱਲੇ ਹਰੇ ਸੇਠ ਜੀ ਤੇ ਇਹਦੇ ਖਲ ਖੱਪਾ ਕੌਣ ਪਾਊਗਾ?
ਹੋਰ ਹੁਣ।
ਉਹ ਛੇਤੀ ਨਿਬੜ ਜੂ ਨਾਲੇ ਤਾਂ ਕੰਮ। ਮੇਰੀ ਗੱਲ ਸੁਣ, ਠੀਕ ਹੈ? ਤਾਂ ਐ ਨਹੀਂ ਕਰੀਦਾ ਹੁੰਦਾ। ਨਾਲੇ ਤਾਂ ਦੇਖ ਕੰਮ ਨਿਬੜ ਜਾਣਾ।
ਹਾਂ।
ਠੀਕ ਹੈ, ਦਿਹਾੜੀਆ ਪਾ ਲਾਂਗੇ ਇੱਕ, ਛੇਤੀ ਹੋ ਜਾਊਗਾ, ਉਹੀ ਕੋਈ ਹੋਰ ਕੰਮ ਕਰਦੇ ਹੋ ਜਾਂਗੇ।
ਹੋਰ ਛੇਤੀ ਹੋ ਜਾਊਗਾ।
ਕੋਈ ਦਿਹਾੜੀਆ ਨਹੀਂ ਪਾਉਣਾ, ਕੁਝ ਨਹੀਂ ਪਾਉਣਾ। ਜਿਹੜਾ ਵੀ ਕੰਮ ਕਰਨਾ ਦੋਨਾਂ ਨੇ ਕਰਨਾ ਤੁਸੀਂ, ਠੀਕ ਆ ਨਾ?
ਉਹ ਯਾਰ ਹੁਣ ਸਾਡੀ ਜਾਨ ਲੈਣੀ ਹੈਗੀ, ਹੁਣ ਅਸੀਂ ਕਰੀ ਤਾਂ ਜਾਂਦੇ ਹਾਂ, ਹੁਣ ਜੇ ਇੱਕ ਦਿਹਾੜੀ ਪਾਣਾ ਕਿੱਡੀ ਕੁ।
ਹਾਂ, ਉਹ ਤੁਸੀਂ ਗੱਲ ਸੁਣੋ ਓਏ, ਤੁਸੀਂ ਦੋ ਜਣੇ ਹੋ, ਮੈਂ ਇਕੱਲਾ ਸੀ ਜਦੋਂ ਤੁਹਾਡੀ ਉਮਰ ਦਾ ਸੀ ਨਾ, ਨਾਲੇ ਘਰ ਦਾ ਕਰਦਾ ਸੀ, ਨਾਲੇ ਖੇਤ ਦਾ ਕਰਦਾ ਸੀ।
ਉਹ ਪਤਾ ਹੀ ਆ ਕਿਹੜਾ ਕਰਦਾ
ਹਾਂ
ਉਹ ਫਿਰ ਉਦੋਂ ਹੁਣ ਤਾਂ ਸਾਨੂੰ ਕਿਹੜੀਆਂ ਪੰਜੀਰੀਆਂ ਰਲਾ ਰਲਾ ਦਿੰਦੇ ਰਹੇ ਹੋ ਯਾਰ, ਤਾਂ ਐਵੇਂ ਗਰਾਹੇ ਜਿਹੀਆਂ ਗੱਲਾਂ ਕਰਦਾ ਤੂੰ।
ਹੋਊਗਾ। ਹਾਂ।
ਪਨੀਰ
ਤੁਹਾਡੇ ਵੇ ਤਾਂ ਖੁਰਾਕਾਂ ਉਹੋ ਜਿਹੀਆਂ ਸੀ, ਹੁਣ ਦੱਸ ਕਿੱਥੋਂ ਅਸੀਂ ਉਹ ਕਰ ਲਗੇ।
ਹੋਰ
ਤੈਨੂੰ ਤਾਂ ਮੈਂ ਹੁਣੇ ਅੱਗੇ ਟਿੱਕੀਆਂ ਕੱਟਦਾ ਖੋਏ ਦੀਆਂ। ਮੈਂ ਤੈਨੂੰ ਸਮਾਨ ਪਤਾ ਕਿੰਨਾ ਮਹਿੰਗਾ ਪਨੀਰੀ ਦਾ?
ਤੇ ਫਿਰ ਕੰਮ ਦਾ ਤਾਂ ਤੂੰ ਐ ਭਾਲਦਾ ਜਿਵੇਂ ਸਾਰਾ ਉਹ ਹੋਵੇ।
ਉਹ ਸਮਾਨ ਤਾਂ ਮਹਿੰਗਾ ਹੈਗਾ, ਫਿਰ ਕੰਮ ਵੀ ਫਿਰ ਉਹ ਜਿਹੇ ਜਿਹੜੇ ਨਾਲੇ ਤਾਂ ਕੰਮ ਭਾਲਦਾ।
ਹਾਂ
ਪਨੀਰੀ ਦਾ ਪੀਪਾ ਇਹ। ਚਲ ਐਂ ਕਰ ਯਾਰ, ਇਹ ਮਾਰ ਦਵਾ ਦਵਾ ਹੱਥ ਤੇ ਜਾਓ ਖੇਤ।
ਬਸ ਚੱਲ ਜਾਂਦੇ ਆ।
ਹਾਂ, ਆਪੇ ਤੇਰੀ ਮਾਂ ਬੰਨ ਦੂ ਪਸ਼ੂ ਮਗਰੋਂ। ਆ ਚੱਕ ਟੋਕਰਾ ਇੱਥੋਂ, ਉਥੇ ਰੱਖ ਮਸ਼ੀਨ ਕੋਲ ਉਧਰ।
ਆ ਚੱਲੀਏ ਯਾਰ, ਆ ਚੱਲੀਏ ਭੋਲੇ ਯਾਰ, ਇਹ ਤਾਂ ਬੋਲੀ ਜਾਊਗਾ ਤਾਂ ਬੁੜਾ ਆ।
ਉਹ ਐਵੇਂ ਭੈਣ ਦੀ ਬਾਤ ਕਿੱਥੇ ਊਂ ਹੀ ਲੈ ਲੈ ਕੇ ਕਿਤੇ ਇਹਨੇ ਕਿਤੇ ਆਰਡਰ ਉੱਡਦਾ ਲੱਗਿਆ ਹੋਇਆ ਯਾਰ ਇਹ ਬਿਨਾਂ ਗੱਲ ਤੋਂ।
ਜਾਓ ਜਾਓ ਖੇਤ ਜਾਓ, ਨਹੀਂ
ਚੱਲ ਯਾਰ ਕੱਢ ਬਣਾ ਗੱਡੀ ਕੱਢ ਬਾਹਰ ਉਹ ਦੂਜੀ।
ਮੈਂ ਕਹਿੰਦਾ ਮੋਟਰਸਾਈਕਲ ਲੈ ਜਾਣਾ।
ਓ ਹੈਲੋ, ਮੋਟਰਸਾਈਕਲ ਜਾਣਾ, ਉਹ ਸਾਈਕਲ ਖੜਾ, ਸਾਈਕਲ ਲੈ ਜਾਓ। ਉਹ ਮਸ਼ੀਨ ਕੋਲ ਖੜਾ ਸਾਈਕਲ।
ਉਹ ਯਾਰ ਸਾਡਾ ਕਿਉਂ ਲਹੂ ਪੀਣਾ ਇੰਨਾ ਤੂੰ? ਮੋਟਰਸਾਈਕਲ ਤੇ ਜਾ ਬਣਾ, ਗਰਮੀ ਤਾਂ ਇੰਨੀ ਆ।
ਤੁਸੀਂ ਸਾਈਕਲ ਲੈ ਕੇ ਜਾਓ ਯਾਰ, 100 ਰੁਪਏ ਲੀਟਰ ਆ ਪੈਟਰੋਲ।
ਚੱਲ ਆ ਯਾਰ, ਚੱਲ ਆ ਚੱਲੀਏ।
ਨਾਲੇ ਮੋਟਰਸਾਈਕਲ ਪਤਾ ਇਹ ਰਿਸ਼ਤੇਦਾਰੀ ਵਾਸਤੇ ਆ, ਜਦੋਂ ਕਿਤੇ ਜਾਣਾ ਪੈਂਦਾ ਰਿਸ਼ਤੇਦਾਰੀ 'ਚ। ਜਾਓ ਜਾਓ, ਚੱਕੋ ਸਾਈਕਲ, ਉਹ ਖੜਾ, ਜਾਓ। ਚਲੋ ਛੋਟੇ ਤੂੰ ਵੀ ਜਾਓ ਜਾਓ। ਆ ਜੇ ਇੱਥੇ ਬ੍ਰਿਜ ਆ ਗੱਡੀਆਂ।
ਉਹ ਚੱਲ ਯਾਰ ਬਈ ਰੋਟੀ ਪੁੱਛ ਯਾਰ ਬੇਬੀ ਨੂੰ।
ਹੋਰ ਪੁੱਛ
ਹੋਰ ਕਰੀ।
ਬੀਬੀ ਰੋਟੀ ਬਣਤੀ?
ਬੇ ਬੰਨ ਤੀ ਪੁੱਤੋ, ਮੈਨੂੰ ਸੁਣੀ ਜਾਂਦਾ ਸੀ ਬੋਲਦਾ ਤੁਹਾਡਾ ਤਾਇਆ। ਆ ਲੈ ਫੜ ਰੋਟੀ।
ਉਹ ਯਾਰ ਉਹਦਾ ਹੱਲ ਕਰ ਬੀਬੀ ਯਾਰ, ਇਹਨੂੰ ਯੂਪੀ ਵਿਆਹ ਵੇਚ ਕੇ ਹੁੰਦੇ ਆ ਕਿਤੇ।
ਹੁਣ ਉਹਦਾ ਮੈਂ ਕੀ ਹੱਲ ਕਰਾਂ? ਵੇ ਵੇਚ ਆਓ ਜੇ ਵੀ ਕਦਾ ਤਾਂ ਭਾਈ ਤੁਸੀਂ।
ਹੋਰ
ਉੱਥੇ ਉਹ ਸਰਕਾਰੀ ਸਾਨੂੰ ਰੋਡਾ ਲਾ ਰੱਖਿਆ ਤਾਂ ਨਾ ਉਹਨੂੰ ਕੱਢਦੀਆਂ ਕਰੋ ਨਾ ਉਹ ਕਰਦਾ, ਨਾ ਆਪ ਜਿਉਂਦਾ ਨਾ ਸਾਨੂੰ ਜਿਉਣ ਦਿੰਦਾ ਉਹ।
ਹੁਣ ਉਹਨੂੰ ਕੱਢ ਕਿਵੇਂ ਦੇਵਾਂ ਜੋ ਤੇਰੇ ਪਿਓ ਨੇ ਰੱਖਿਆ ਸੀ, ਹੁਣ ਕਿੱਥੋਂ ਕੱਢਿਆ ਜਾਂਦਾ?
ਰੱਖਿਆ ਉਹ ਤਪਾਈ ਜਾਊ ਉੱਥੇ।
ਪਿਓ ਨੇ ਰੱਖਿਆ ਸੀ।
ਹੁਣ ਕੰਮ ਕਰਕੇ ਹਟਿਆ, ਉਹ ਨਹੀਂ ਕਰਦੇ, ਉਹ ਨਹੀਂ ਕਰਦੇ, ਕੀ ਕਰੀਏ ਹੁਣ?
ਚੱਲ ਕੋਈ ਨੀ ਪੁੱਤ, ਉਹਦੀ ਆਦਤ ਹੈ, ਕੋਈ ਨੀ।
ਮੇਰੀ ਗੱਲ ਸੁਣ, ਮੈਂ ਉਹਨੂੰ ਆਖਿਆ ਮੈਂ ਆਪਾਂ ਦਿਹਾੜੀਆ ਪਾ ਲੈਨੇ ਇੱਕ, ਠੀਕ ਹੈ, ਨਾਲੇ ਕੰਮ ਛੇਤੀ ਨਿਬੜ ਜੂਗਾ ਤੇ ਨਾਲੇ ਮੈਂ ਗਾਹਾਂ ਗਾਹਾਂ ਕੰਮ ਕਰਦੇ ਹੋ ਜਾਂਗੇ।
ਹੋਰ
ਸਾਨੂੰ ਪਤਾ ਕੀ ਬੋਲਦਾ, ਕਹਿੰਦਾ ਜਦੋਂ ਮੈਂ ਤੁਹਾਡੇ ਵਰਗਾ ਹੁੰਦਾ ਸੀਗਾ, ਅਸੀਂ ਤਾਂ ਕਹਿੰਦਾ ਦਿਨੇ ਵੀ ਕੰਮ ਕਰਦੇ ਰਾਤ ਨੂੰ ਵੀ ਕਰਦੇ, ਤੇ ਤੁਹਾਡੇ ਤੋਂ ਕਹਿੰਦਾ ਕੱਲਾ ਦਿਨ ਦਿਨ ਨੂੰ ਕੰਮ ਨਹੀਂ ਹੁੰਦਾ।
ਚੱਲ ਕੋਈ ਨੀ ਪੁੱਤ, ਤਾਂ ਮੈਂ ਤੇਰੇ ਮਾਮੇ ਦੇ ਮੁੰਡੇ ਨੇ ਤੇ ਮਾਮੀ ਨੇ ਆਉਣਾ ਤੇ ਮੈਂ ਕਿੱਲੋ ਦੁੱਧ ਰੱਖ ਲਿਆ, ਉਹ ਵੀ ਪਵਾ ਲਿਆ ਢੋਲੀ ਚ ਉਹਨੇ ਮੈਥੋਂ।
ਗੱਪ ਬੋਲੀ ਜਾਂਦਾ ਰਹਿੰਦਾ ਸਾਰਾ ਦਿਨ ਉਹ।
ਦੁੱਧ ਤਾਂ ਡੈਰੀ ਵਾਲਿਆਂ ਦੇ ਉਹ ਕਰੀ ਜਾਂਦਾ ਰਹਿੰਦਾ, ਉਹ ਡੈਰੀ ਵਾਲਿਆਂ ਦਾ ਢੱਡੀ ਭਰਦਾ ਉਹਨਾਂ ਦਾ ਕੱਲਾ
ਹਾਂ, ਇਹ ਤਾਂ ਪੁੱਤ ਪੈਸਿਆਂ ਨਾਲ ਜੇਬਾਂ ਭਰਦਾ।
ਪੈਸਾ ਨਾ ਜੇਬਾਂ ਭਰਦਾ। ਫਿਰ ਤੂੰ ਤਾਂ ਕਹਿ ਸਕਦੀ ਆ, ਚੱਲ ਅਸੀਂ ਤਾਂ ਨਹੀਂ ਕਹਿ ਸਕਦੇ ਉਹਨੂੰ ਕੁਛ।
ਵੇ ਇਹਨੂੰ ਮੈਂ ਕੀ ਕਹਾਂ, ਮੈਂ ਇਹਦੇ ਮੂਹਰੇ ਹੀ ਨਾ ਬੋਲੀ, ਜੇ ਪਹਿਲਾਂ ਬੋਲਦੀ ਤਾਂ ਹੁਣ ਇਹਨੂੰ ਕਹਿ ਦਿੰਦੀ।
ਮੂਹਰੇ ਨਾ ਬੋਲੀ ਤੂੰ ਗਾਹਾਂ ਹੁਣ ਤੂੰ ਸਾਡੇ ਤਾਂ ਉੱਤੇ ਚੜਾਤਾ ਨਾ ਫਿਰ, ਹੁਣ ਅਸੀਂ ਦੱਸ ਕਿੱਧਰ ਨੂੰ ਜਾਈਏ?
ਉਹ ਗੱਪ ਸੁਣਾਈ ਜਾਊਗਾ ਸਾਰਾ ਦਿਨ।
ਤੁਸੀਂ ਲਾਹੋ ਇਹਨੂੰ ਹੁਣ, ਸੋਥੋਂ ਹੀ ਲਹੂਗਾ ਇਹ, ਮੇਰਾ ਲਾਹਣ ਲੈਂਦਾ।
ਅਸੀਂ ਕਿਵੇਂ ਲਾ ਦਈਏ? ਅਸੀਂ ਕਿਵੇਂ ਲਾ ਦਈਏ? ਅਗਲਾ ਕਹਿੰਦਾ ਹੁਣ ਮੇਰੀ ਗੱਲ ਸੁਣ, ਅਗਲਾ ਇਹਨੂੰ ਕਹਿੰਦਾ ਚਿੱਟੀ ਇਹਦੇ ਦਾੜੀ ਆਈ ਪਈ, ਅਗਲਾ ਕਹਿੰਦਾ ਹੁਣ ਜਦੋਂ ਇਹ ਬੁੜਾ ਹੋ ਗਿਆ ਹੁਣ ਇਹਨੂੰ ਧੱਕੇ ਮਾਰਨ ਲੱਗ ਗਏ।
ਫਿਰ ਉਹ ਆਪ ਹੀ ਸੋਚੇ।
ਵੀ ਪਹਿਲਾਂ ਇਹਨਾਂ ਤੋਂ ਖਾ ਲਿਆ ਕੁਛ, ਵੀ ਆਪਾਂ ਕੀ ਖਾਧਾ, ਲੋਕ ਤਾਂ ਇਹ ਕਹਿਣਗੇ ਵੀ ਇਹ ਤੋਂ ਖਾ ਗਏ।
ਪੁੱਤ ਖਾਦਾ ਨਾ ਖਾਦਾ, ਲੋਕਾਂ ਦੀਆਂ ਨਜ਼ਰਾਂ 'ਚ ਤਾਂ ਖਾਦਾ ਹੀ ਹੋ ਗਿਆ।
ਫਿਰ ਉਹੀ ਤਾਂ ਗੱਲ ਆ ਨਾ, ਤਾਂ ਕਰਕੇ ਫਿਰ ਉਹ ਕਰੀਏ ਕੀ ਇਹਦਾ?
ਹਾਂ ਚੱਲ ਕੋਈ ਨੀ,
ਆ ਵੀ ਆ ਵੱਡਾ ਇਹ ਬੋਲਦਾ ਹੀ ਨਹੀਂ, ਉੱਥੇ ਮਿਲਣ ਮਿਲਣ ਲੱਗ ਜਾਂਦਾ ਉਹਦੇ ਮੂਹਰੇ ਕਰਨ।
ਇਹ ਕਿੱਥੇ ਬੋਲਦਾ,
ਘੱਟੋ ਘੱਟ ਇਹ ਤਾਂ ਬੋਲ ਪਏ ਕਿ ਇਹ ਤਾਂ ਕਹਦੇ ਉਹਨੂੰ।
ਹੁਣ
ਤੂੰ ਬੋਲ ਪਿਆ ਕਰ, ਇਹ ਨਹੀਂ ਬੋਲਦਾ।
ਮੈਂ ਫਿਰ ਮੈਨੂੰ ਫੇਰ ਉਹ ਕਰੇਗੀ, ਮੁੜ ਕੇ ਤੇਰੇ ਕੋਲੇ ਆ ਕੇ ਉਹ ਕਰਨ ਲੱਗ ਜਾਂਦਾ ਇਹ।
ਬੇਬੇ ਹੁਣ ਕੀ ਸਮਝਾਈਏ ਇਹਨੂੰ,
ਕੁਛ ਨਹੀਂ ਕਹਿੰਦਾ, ਮੈਨੂੰ ਕੀ ਕਹੂਗਾ। ਸਮਝਣਾ ਤਾਂ ਉਹਨੂੰ ਆਪਦੀ ਆਪ ਹੀ ਚਾਹੀਦਾ ਪੁੱਤ, ਹੁਣ ਤੁਸੀਂ ਬਰੋਬਰ ਦੇ ਹੋ ਗਏ,
ਐਡਾ ਵੱਡਾ ਹੋਇਆ ਵਾ, ਉਹੀ ਤਾਂ ਗੱਲ ਆ।
ਉਹ ਬਰਾਬਰ ਬਰੂਬਰ ਦੇ ਸਮਝਦੇ ਹੀ ਨਹੀਂ, ਆ ਕੇ ਬੋਲਦਾ ਇੱਥੇ, ਨਾਲੇ ਚੰਗਾ ਭਲਾ ਕੰਮ ਕਰੀ ਜਾਂਦੇ ਕਰਦੇ ਕਰਦੇ ਕੰਮਾਂ ਨੂੰ ਪਤਾ ਕੀ ਬੋਲਦਾ ਆ ਕੇ, ਕੀ ਕਰਦੇ ਹੋ ਇੱਥੇ, ਆ ਆਏ ਹੋਣਗੇ ਕੰਮ, ਲੈ ਹੋਰ ਕਿਵੇਂ ਹੁੰਦੇ ਹੁੰਦੇ ਆ ਕੰਮ ਫਿਰ।
ਹੁਣ ਕਿਹੜਾ ਤੁਸੀਂ ਨਿਆਣਾ। ਚੱਲ ਕੋਈ ਨਹੀਂ, ਤੁਸੀਂ ਕਰਿਓ ਖੇਤ ਦਾ, ਜਾ ਵਗ ਜਾਓ ਪੁੱਤ, ਕੋਈ ਨਹੀਂ, ਉਹਦੀ ਆਦਤ ਹੈ,
ਕੀ ਵਗ ਜਗੇ ਖੇਤ ਨੂੰ, ਐਵੇਂ ਤਾਂ ਤੜਕੀ ਲੱਗ ਜਾਂਦਾ ਉਹ ਕਰਨ।
ਫਿਰ ਉਹਦੀ ਆਦਤ ਹੈ, ਹੁਣ ਆਦਤ ਮਜਬੂਰ ਹੈ।
ਉਹਨੂੰ ਕਿਹਾ ਕਰ, ਸਮਝਾਇਆ ਕਰ ਤੂੰ। ਲੈ,
ਵੀ ਤੂੰ ਆਦਾ ਘਰੇ ਬਹਿ ਕੇ
ਕੋਈ ਨਹੀਂ, ਮੈਂ ਕਹਿ ਦੂੰ।
ਆ ਗਿਆ,
ਹਾਂ ਆ ਆਉਂਦਾ, ਆ ਆਉਂਦਾ, ਲੈ
ਉਹ ਹੁਣ ਇੱਥੇ ਬਹਿ ਕੇ ਆ ਕੇ ਜਾਂਦੇ ਨਹੀਂ ਤੁਸੀਂ ਹੈ?
ਲੈ ਆ ਕਰ ਲੱਗੀ ਕਰਾਂਗੇ ਜਾਣਿਆ ਤਾਂ ਆਇਆ ਯਾਰ।
ਜਾਨੀ
ਇਹ ਮਾਂ ਦੀ ਕੁੱਥੜ ਚ ਵੜ ਕੇ ਆ ਕੇ
ਜਾ ਵਗ ਜਾ ਪੁੱਤ, ਜਾ ਵਗ ਜਾ।
ਉਹ ਰੋਟੀ ਫੜਦੇ ਸੀ ਹੁਣ, ਰੋਟੀ
ਇੰਨਾ ਟਾਈਮ ਹੁੰਦਾ ਰੋਟੀ ਫੜਨ ਦਾ, ਅੱਧਾ ਪੌਣਾ ਘੰਟਾ ਲਾ ਤੁਸੀਂ ਰੋਟੀ ਫੜਦੇ ਨੇ।
ਉਹ ਸਬਜ਼ੀ ਬਣਾਈ ਜਾਂਦੀ ਸੀ ਮਾਤਾ।
ਕੋਈ ਨਹੀਂ ਵੀਰ ਜੀ, ਫਿਰ ਵਗ ਜਾਣਗੇ ਜਵਾਕ, ਹੁਣ ਜਾਂਦੇ ਆ ਦਰਿਆ ਦਰਿਆ ਦਰਿਆਈ ਨਾ ਕਰਨਗੇ ਕੰਮ, ਹੁਣ ਐ ਥੋੜੀ ਕਰਨਗੇ ਭੱਜ ਭੱਜ ਪੈ ਕੇ।
ਜੀ ਸਾਹਿਬ ਜੀ, ਚੱਲ ਕੋਟੇ ਲੱਗ ਮੂਹਰੇ, ਚੱਲ ਕੋਟੇ, ਜਾਓ ਖੇਤ।
ਕਿੱਥੇ ਲਹੂ ਪੀਤਾ ਯਾਰ, ਭੈਣ ਚੋ ਸਰਕਾਰੀ ਸਾਨ ਬੰਨ ਰੱਖਿਆ ਇਹਨਾਂ ਨੇ ਕੋਈ ਠੱਠ
ਤੂੰ ਰੋਟੀ ਫੜਾ ਦੇ ਇਹਨਾਂ ਨੂੰ, ਤੋਰ ਜਾ ਭਾਈ, ਫੜੋ ਝੋਲਾ ਰੋਟੀ ਵਾਲਾ, ਤੁਸੀਂ ਜਾਓ ਖੇਤ।
ਫਿਰ ਨਾ ਮੋਟਰਸਾਈਕਲ ਦੇ ਅੰਦਰ ਜਵਾਕ ਹੋ ਜਾਂਦੇ ਆ ਤੁਰੇ,
ਕਰਦਾ ਰਹੇ।
ਕਿਉਂ ਉਹ ਸਾਈਕਲ ਖੜਾ, ਸਾਈਕਲ ਤੇ ਵਗ ਜਾਣਗੇ,
ਸਾਈਕਲ ਕਿਵੇਂ ਖਿੱਚਣਗੇ ਦੋ ਜਾਣੇ ਉਹ?
ਬਾਰੀ ਨਾਲ ਚਲਾ ਲੈਣਗੇ ਆਪੇ।
ਹਾਂ ਚਲਾ ਲੈਣਗੇ ਬਾਰੀ ਨਾਲ।
ਉਹ ਮੱਟ ਮਾਰਦਾ ਖੇਤ ਹੈ ਆ, ਮਟੀਰੀਅਲ ਵਾਲੇ ਬਾਰਡਰ ਤੇ ਜਾਣਾ ਇਹਨਾਂ ਨੇ।
ਹੁਣ ਅਸੀਂ ਮੁੱਢ ਵਾਟ ਖੇਤ, ਹਾਂ ਜਾਣ ਮਟੀਲੀਆ ਤੋਂ ਲੈ ਦਿੰਦਾ।
ਹਾਂ, ਜਾਓ ਜਾਓ ਖੇਤ।
ਸੇਵੀਆਂ 'ਚ ਵੀ ਹੱਥ ਮਾਰਨਾ ਪੈਂਦਾ, ਇਹ ਵੀ ਜੁੜੀਆਂ ਪਈਆਂ ਜਾਏ ਵੱਢੀਆਂ ਦਾ, ਇਹ ਉਦੋਂ ਵਾਰ-ਵਾਰ।
ਲੈ 35-40 ਰੁਪਏ ਕਿਲੋ ਹੋ ਰਹੇ ਆ, ਕਿਵੇਂ ਸਿੱਟੇ ਆ। ਉਹ ਤੰਗਲੀ ਲਾਈ ਬੈਠੀ ਆ ਘਰ ਨੂੰ। ਆਹ ਭਾਈ ਗੰਢੇ ਸਿੱਟੇ ਆ।
ਕੀ ਬਈ? ਬਈ ਗੰਢੇ ਸਮਾਰ ਕੇ ਹਟੀਆਂ, ਵਿੱਚ ਗਲੇ ਦੇ ਵਗ ਗਿਆ ਹੋਊ ਕੋਈ ਚੰਗਾ, ਮੈਂ ਤਾਂ ਗਲੇ ਗਲੇ ਪਰੇ ਸਿੱਟੇ ਸੀ।
ਮੇਰੀ ਗੱਲ ਸੁਣ, ਇਹਨਾਂ ਨੂੰ ਟੋਹ ਕੇ ਦੇਖ, ਪੂਰੇ ਹਾਰਡ ਗੰਢੇ ਆ, ਹੈਂ, ਸਾਫ ਹੀ ਗੰਢੇ ਆ।
ਕੋਈ ਵਗ ਗਿਆ ਹੋਣਾ ਬਈ।
ਆਹ ਦੇ ਜਿਵੇਂ ਆਹ ਫੋਲ ਕਾ ਕੋਈ ਮਾੜਾ ਮੋਟਾ ਹੁੰਦਾ, ਇਹਨੂੰ ਦੇਖ ਲੈਂਦੀ। ਲੈ ਦਿਖਾ ਕਿੱਥੇ ਆ ਹੈ।
ਕੋਈ ਕਿਹੜਾ ਮੈਂ ਇੱਕ ਕੰਮ ਕਰਦੀ ਆ ਵੀ ਇੱਕ ਕੰਮ ਕਰਦੀ ਆ, ਇਕੱਲੇ ਗੰਢੇ ਤਾਂ ਨਹੀਂ ਸਮਾਰਦੀ ਸੀ ਬਈ ਮੈਂ, 100 ਕੰਮ ਕਰਨਾ ਹੁੰਦਾ।
ਐ ਨਾ ਭਾਈ ਕਰਿਆ ਕਰੋ। ਵੇਖ ਮੇਰੀ ਗੱਲ ਸੁਣੋ, ਚੀਜ਼ਾਂ ਮਹਿੰਗੀਆਂ ਬਹੁਤ ਆ, 35-40 ਰੁਪਏ ਕਿਲੋ ਹੋਏ ਪਏ ਆ ਇਹ ਵੀ।
ਕੋਈ ਨੀ ਬਾਈ, ਕਿਹੜਾ ਜਾਣ ਕੇ ਸਿੱਟਦੇ ਆ, ਘਰ ਤਾਂ ਮੈਨੂੰ ਵੀ ਲੋੜੀਂਦਾ ਹੀ ਆ।
ਹਾਂ, ਮਾੜਾ ਮੋਟਾ ਧਿਆਨ ਨਾਲ ਉਹ ਕਰੋ।
ਕੋਈ ਨੀ, ਧਿਆਨ ਹੀ ਆ ਬਾਈ, ਧਿਆਨ ਨਾਲ ਹੀ ਕਰਦੇ ਆ, ਬਿਨ ਧਿਆਨ ਤੋਂ ਤਾਂ ਕੰਮ ਹੀ ਨਹੀਂ ਕਰਦੇ।
ਹਾਂ, ਤੁਸੀਂ ਤਾਂ ਉਹੀ ਉਹ ਕਰ ਰੱਖਿਆ ਹੈਗਾ,
ਕੋਈ ਕਰਿਆ ਨੀ, ਰੱਖ ਦੇ ਉੱਥੇ ਹੱਥ ਨੇ ਤੇਰੀ ਸਬਜ਼ੀ ਚ ਪਾ ਦੂੰਗੀ।
ਸਬਜ਼ੀ ਤਾਂ ਪੈਣਗੇ ਹੁਣ।
ਹੋਰ ਸਬਜ਼ੀ ਚ ਹੀ ਪਾਉਂਗੀ ਨਾ। ਦੋ ਗੰਢੇ ਤੇ ਆ ਗਏ, ਉਹਨਾਂ ਪਿੱਛੇ ਵੀ ਤੜਾ ਫੁੱਟਿਆ ਬਾਈ ਤਾਂ। ਬਾਈ ਤਾਂ ਬਈ ਕੀੜੀ ਦੇ ਰਾਹ ਚੀਜ਼ ਨਹੀਂ ਜਾਣ ਦਿੰਦਾ, ਹੁਣ ਮਾੜੀ ਮੋਟੀ ਤਾਂ ਚੀਜ਼ ਵਗ ਹੀ ਜਾਂਦੀ ਹੈ। ਜੇ ਕੋਈ ਸੇਵੀ ਥੱਲੇ ਡਿੱਗ ਪਈ ਤਾਂ ਵੀ ਰੌਲਾ ਪਾਉਣਾ ਇਹਨੇ ਤਾਂ, ਮੋੜ ਹੀ ਦੇ ਮਾਣਾ, ਫੇਰ ਹੀ ਲੋਟ ਆਉਣੀ ਹੈ, ਫੇਰ ਆਖੂ ਸੇਵੀਆਂ ਸੁੱਟਤੀਆਂ। ਚੱਲ ਹੁਣ ਚਾਹ ਚੂ ਦੇਖ। ਆ ਵੀਰ ਜੀ ਚਾਹ।
ਚਾਹ ਬਾਈ ਆਹ?
ਤੇ ਹੋਰ ਬਈ ਕੀ ਹੈ, ਚਾਹ ਹੀ ਹੈ।
ਇਹਦਾ ਤੂੰ 200 ਪਾਈ ਬੈਠਿਆ ਪੱਤੀ ਦੁੱਧ ਚ।
ਕੋਈ ਦੁੱਧ ਚ ਨਹੀਂ ਪੱਤੀ ਬਈ, ਰੋਜ਼ ਵਾਲੀ ਚਾਹ, ਰੋਜ਼ ਹੀ ਚਾਹ ਕਰਦੇ ਆ।
ਰੋਜ਼ ਨਹੀਂ ਨਾ ਆਪਣੇ ਇਹੋ ਜਿਹੀ ਚਾਹ ਹੁੰਦੀ।
ਹੋਰ ਕਿਹੋ ਜਿਹੀ ਹੁੰਦੀ ਹੈ?
ਚਿੱਟੀ ਚਿੱਟੀ ਕਰੀ ਬੈਠੀ ਪਤੀ ਛਿੱਲੀ ਵਰਗੀ।
ਕੋਈ ਚਿੱਟੀ ਨਹੀਂ ਬਈ, ਤੈਨੂੰ ਤਾਂ ਉਹੀ ਪਤਾ ਨਹੀਂ ਕੀ ਜ਼ਿਆਦਾ ਦਿਸੀ ਜਾਂਦਾ ਅੱਜ।
ਨਹੀਂ ਨਹੀਂ ਨਹੀਂ, ਇੰਨਾ ਨਾ ਉਹ ਦੁੱਧ ਪਾਇਆ ਕਰੋ।
ਦੁੱਧ ਰੱਖਣ ਹੀ ਨਹੀਂ ਦਿੰਦਾ, ਪਾਈਆ ਤਾਂ ਦੁੱਧ ਰੱਖਣ ਦਿੰਦਾ, ਦੁੱਧ 'ਚ ਪੱਤੀ ਕਿੱਥੋਂ ਪਾ ਲਈ ਮੈਂ?
ਫਿਰ ਬਾਈ ਚਾਹ ਚਿੱਟੀ ਕਿਵੇਂ ਹੋ ਗਈ ਆ ਦੇਖ।
ਚਾਹ ਪੱਤੀ ਮਾੜੀ ਹੈ ਜਿਹੜੀ ਹੁਣ ਲਿਆ, ਹੋਰ ਕਿਉਂ ਚਿੱਟੀ ਹੋ ਗਈ?
ਚਾਹ ਪੱਤੀ ਕਿਉਂ ਮਾੜੀ ਆ? ਤੂੰ ਐ ਕਹਿ ਵੀ ਦੁੱਧ 'ਚ ਪੱਤੀ ਪਾਈ ਵੀ ਆ। ਬਿਨਾਂ ਪਾਣੀ
ਕੋਈ ਫਿਰ ਦੁੱਧ 'ਚ ਕੋਈ ਉਹ ਘੁੱਟ ਵੀ ਨਹੀਂ ਦੁੱਧ ਸੀ ਘਰੇ ਵੱਧ ਵੀ ਮੈਂ ਪੱਤੀ ਪਾ ਲਈ।
ਚੱਲ ਅੱਜ ਦਾ ਜਿਹੜਾ ਕੁਛ ਹੋ ਗਿਆ ਠੀਕ ਹੈ, ਗਾਹਾਂ ਨੂੰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਚਾਹ।
ਬਈ ਮੈਂ ਤਾਂ ਮਾਰੂ ਕਰ ਦਿਆ ਕਰੂੰ, ਬਿਨਾਂ ਦੁੱਧ ਵਾਲੀ ਉਹ ਪੀ ਲਿਆ ਕਰਿਓ।
ਠੀਕ ਆ ਨਾ?
ਮਾਰੂ ਤਾਂ ਪੀ ਲੇਗਾ।
ਹਾਂ, ਉਹ ਸਾਰਿਆਂ ਨਾਲੋਂ ਵਧੀਆ।
ਹਾਂ, ਦੁੱਧ ਸਾਰਾ ਹੀ ਪਾ ਦਿਆ ਕਰਾਂਗੇ, ਰੱਖਦੀ ਨੀ ਕੱਲ ਤੋਂ ਮੈਂ।
ਹਾਂ, ਤੇ ਨਾਲੇ ਐ ਕਰ, ਉਹ ਸੰਨੀ ਦਾ ਕਰਕੇ ਸੀ ਜਵਾਕ ਜੇ ਤੇ ਪਸ਼ੂ ਖੋਲ ਕੇ ਬੰਨ ਦੇ ਉਧਰ ਟਾਈਮ ਹੋਇਆ ਪਿਆ।
ਬੰਨ ਦੂੰਗੀ, ਮੈਨੂੰ ਪਤਾ ਹੀ ਆ ਪਸ਼ੂਆਂ ਦਾ, ਮੈਂ ਬੰਨ ਦੂੰ, ਜਵਾਕ ਸੰਨੀ ਰਲਾ ਗਏ ਸੀ, ਬੰਨ ਦੂੰਗੀ ਕੋਈ ਨੀ।
ਹਾਂ ਹਾਂ ਜਾਂ ਬੰਨ ਦੇ।
ਹਾਂ, ਬੰਨ ਦਿੰਨੀ ਆ।
ਉਹ ਯਾਰ ਇੱਥੇ ਠੀਕ ਆ ਹਨਾ ਯਾਰ, ਮਸਾਂ ਦਾ ਸਾਹ ਜਿਹਾ ਮਿਲਿਆ, ਬਹਿ ਗਏ ਗੱਲ ਆਪਾਂ ਇੱਥੇ।
ਸਹੀ ਗੱਲ ਆ ਯਾਰ, ਸਾਡੇ ਵਾਲਾ ਘਰੇ ਤਾਂ ਉਹੀ ਨਹੀਂ ਠੱਠ ਕਰਨੋਂ ਹਟਦਾ ਯਾਰ, ਉਹ ਤਾਂ ਤਪਾਉਣੋਂ ਨਹੀਂ ਹਟਦਾ ਯਾਰ।
ਹੋਰ ਉਹ ਸਾਰਾ ਦਿਨ ਕੰਮ ਕਰੀ ਜਾਂਦੇ, ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ।
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਯਾਰ, ਬੀਬੀ ਉਹਦੇ ਤੇ ਕਿਉਂ ਡਰਦੀ ਆ ਓਏ? ਠੀਕ ਹੈ, ਉਹ ਵੀ ਨਹੀਂ ਕਹਿੰਦੀ ਚੱਲ ਆਪਾਂ ਤਾਂ ਨਹੀਂ ਕਹਿ ਸਕਦੇ, ਅਗਲਾ ਕਹਿੰਦਾ ਯਾਰ ਵੀ ਸਿਆਣੇ ਬਿਆਣੇ ਬੰਦੇ ਨੂੰ ਉਹ ਕਰਦੇ ਆ, ਉਹ ਵੀ ਨਹੀਂ ਉਹ ਕਰਦੀ, ਜਮੀ ਨਹੀਂ ਉਹਨੂੰ ਕਹਿੰਦੀ ਯਾਰ।
ਪਤਾ ਹੀ ਨਹੀਂ ਯਾਰ ਕੀ। ਹੋਰ ਜਮਾ ਹੀ ਨਹੀਂ ਜੇ ਕਹਿੰਦੀ।
ਉਹ ਤੇਰੀ ਭੈਣ ਨੂੰ ਉਹ ਆ ਗਿਆ ਓਏ।
ਉਹ ਚਲੋ ਕਰ ਲਾ ਕੰਮ, ਨਹੀਂ ਤਾਂ ਇਹ ਸੁਣਾਈ ਜਾਊਗਾ।
ਇਹ ਤਾਂ ਆ ਗਿਆ ਭਰਾਵਾ, ਇਹ ਤਾਂ ਦਸਤਾਨਾ ਤੇਰੀ ਤਾਂ ਭੈਣ ਦਾ ਯਾਰ ਕਾਲੀ ਜੀਭ ਆ ਓਏ, ਉਹਦਾ ਨਾਂ ਲੈਤਾ ਬਸ ਨਾਲ ਦੀ ਨਾਲ ਉਹ ਆ ਗਿਆ ਹੈ।
ਉਹ ਤਾਂ ਹੈ ਹੀ ਇਹ ਜਿਹਾ ਯਾਰ ਬਸ ਆਈ ਆ ਬਸ।
ਓਏ ਹੋਰ ਕੀ ਆ, ਉਹ ਆ ਗਿਆ, ਤੇਰੀ ਤਾਂ ਕਾਲੀ ਜੀਭ ਆ ਭੈਣ ਦਾ ਯਾਰ, ਕਰਤਾ ਕੰਮ ਉਹੀ। ਮੈਨੂੰ ਤਾਂ ਐਂ ਲੱਗਦਾ ਸਾਡੇ ਨਾਲ ਜਾਂ ਤਾਂ ਆਪਾਂ ਨੂੰ ਕੰਮ ਕਰ ਛੱਡਣਾ ਪਊਗਾ ਜਾਂ ਇਹਦਾ ਕਈ ਇਹਨੂੰ ਕੱਢ ਕੇ।
ਜਾਂ ਇਹਦਾ ਇੱਕ ਪਾਸਾ ਤਾਂ ਕਰਨਾ ਹੀ ਪਊਗਾ।
ਸਹੀ ਗੱਲ ਆ, ਇਹ ਇਹਨੂੰ ਉਹ ਕਰੀਏ, ਆਹ ਖੱਬਲ ਜਿਹਾ ਚੱਕ, ਓਏ ਗਾਲਾਂ ਦੇਊਗਾ, ਬੁਰਾ ਹਾਲ ਕਰੂ ਆਪਣਾ ਇਹ। ਆਈ ਜਾਂਦਾ ਉਹ,
ਬਾਹਰ ਨਿਬੜ ਗਿਆ ਹਨਾ ਕੰਮ, ਆ ਥੋੜਾ ਹੀ ਰਹਿ ਗਿਆ ਯਾਰ ਹਨਾ।
ਮਸਾ ਹੀ ਆਹੀ ਆ ਥੋੜਾ ਜਿਹਾ, ਆਈ ਜਾਂਦਾ, ਚੁੱਪ ਕਰ ਜਾ।
ਹੋਰ ਇਹਦਾ ਕਰਦੇ ਆ ਨਿਬੇੜਦੇ।
ਬੋਲੀ ਨਾ ਕੁਛ, ਉਹ ਆਉਂਦਾ ਉਹ ਕਚੇਊ।
ਉਹ ਉਹਦਾ ਹੀ
ਹੋਰ ਆ ਗਿਆ, ਮੈਨੂੰ ਤਾਂ ਲੱਗਦਾ ਆ ਗਿਆ ਉਹ।
ਉਹਨਾਂ
ਕਰੀ ਚੱਲ ਫਟਾਫਟ, ਲੱਗਿਆ ਰਹਿ। ਆ ਗਿਆ ਗਿਆ ਜੀ, ਉਹ ਪੈ ਗਿਆ ਓਏ ਉਹ ਤਾਂ ਓਏ।
ਉਹਨੂੰ ਕੀ ਹੋ ਗਿਆ?
ਕੀ ਗੱਲ, ਮੈਨੂੰ ਤਾਂ ਲੱਗਦਾ ਸਾਡੇ ਨਾਲ ਬਣ ਗਈ ਗੱਲ।
ਕਿਉਂ, ਕੀ ਹੋ ਗਿਆ ਓਏ?
ਮੈਨੂੰ ਤਾਂ ਲੱਗਦਾ ਚੜ ਗਿਆ ਗੱਡੀ, ਚੱਲ ਗਏ।
ਚੱਲ ਤਾਏ,
ਤਾਇਆ ਓਏ, ਓਏ ਆ ਜਾ, ਆ ਜਾ, ਭੈਣ ਦੀ ਲੰਨ ਲਗੇ।
ਤਾਏ ਕੀ ਹੋ ਗਿਆ?
ਤਾਇਆ, ਓ ਤਾਇਆ, ਤਾਇਆ ਮੰਡਲ ਆ ਕਿਹੜਾ ਗਿਆ?
ਹਾਏ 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 ਹਾਏ
ਤਾਇਆ, ਉਹ ਤਾਇਆ, ਉਹ ਖੜਾ ਹੋ, ਹਸਪਤਾਲ ਲੈ ਕੇ ਚੱਲਣਾ।
ਮੈਂ ਤਾਂ ਕਹਿੰਦਾ ਛੱਡ ਪਰੇ ਹਸਪਤਾਲ
ਹਾਏ
ਓਏ ਨਹੀਂ ਓਏ, ਕਾਹਨੂੰ ਭੈਣ ਦਾ ਯਾਰ, ਲੋਕਾਂ ਨੇ ਕਹਿਣਾ ਇੱਥੇ ਹੀ
ਨੂੰ।
ਹਾਏ
ਪਿਆ ਮਾਰਤਾ। ਮੈਨੂੰ ਤਾਂ ਲੱਗਦਾ ਗਿਆ ਇਹ। ਓਏ ਚੱਲ ਉਹ ਚੱਕ ਸਾਡੇ ਲੈ।
ਉਹ ਕੀ ਹੋ ਗਿਆ ਤਾਇਆ?
ਉਹ ਤਾਇਆ, ਉਹ ਤਾਇਆ, ਉਹ ਤਾਇਆ, ਖੜਾ ਹੋ।
ਹਾਏ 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 ਹਾਏ
ਖੜਾ ਹੋ ਤਾਇਆ,
ਮੈਨੂੰ ਤਾਂ ਮੈਂ ਤਾਂ ਕਹਿੰਦਾ ਨਾ ਉੱਠਣ ਦੇ, ਛੱਡ ਪਰੇ ਯਾਰ, ਚੱਲਣ ਦੇ ਫਿਰ ਕੰਮ ਨੂੰ।
ਹਾਏ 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 ਹਾਏ।
ਹੈਲੋ, ਉਹ ਤਾਇਆ, ਉਹ ਤਾਇਆ, ਖੜਾ ਹੋ। ਉਹ ਕੀ ਹੋ ਗਿਆ?
ਚੱਲ ਉੱਠ।
ਉੱਠ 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 ਉੱਠ, ਖੜਾ ਹੋ। ਕੀ
ਉਹ ਸਾਡਾ ਚੱਕ ਲਿਆ ਬੱਠਲ ਯਾਰ, ਆਏ ਕਰ ਲੈਨੇ ਆ, ਧੁੱਪ ਚੜੀ ਜਾਂਦੀ ਹੈ ਯਾਰ।
ਲਿਆਓ ਨਾ, ਲਿਆਓ ਨਾ, ਤੂੰ ਤਾਇਆ ਚੱਲਾ ਬਣਿਆ ਪਿਆ, ਉਹ ਪਿਆ ਤੇ ਰੇਲ ਦੇ ਕੰਨ ਵਾਂਗੂ ਟੇਢਾ ਹੋਇਆ।
ਉਹ ਯਾਰ ਧੁੱਪ ਚੜੀ ਜਾਂਦੀ ਹੈਗੀ, ਫਿਰ ਅੱਜ ਨਿਬੇੜ ਲੈਨੇ ਹੈਗੇ ਆ, ਥੋੜੀ ਰਹਿ ਗਈ ਮਿੱਟੀ।
ਹਾਏ ਓਏ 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 ਓਏ, ਸਾਡੇ ਵਾਲਾ ਗਲਤ ਹੋ ਜਾਂਦਾ।
ਹਾਂ
ਮੈਂ ਲਵਾ ਕੇ 20 ਲੱਖ ਆ ਪਿਆ ਮੌਜ ਨਾਲ, ਹੁਣ ਇਹਨੂੰ ਕੋਈ ਉਹ ਤਾਂ ਹੈ ਨਹੀਂ।
ਉਹ ਯਾਰ, ਹਾਂ ਹੋਰ ਯਾਰ, ਹੁਣ ਅੱਗੇ ਕਰ ਲਓ, ਆਹ ਕਰ ਲਓ, ਉਹ ਕਰ ਲਓ, ਹੁਣ ਪਿਆ ਨਾ ਟੇਢਾ ਹੋਇਆ, ਪਤਾ ਲੱਗਿਆ ਹੁਣ ਉਹਨੂੰ।
ਉਹ ਚੱਲ ਕਾਹਨੂੰ ਯਾਰ, ਚੱਲ ਇਹ ਤਾਂ ਜਿਹੋ ਜਿਹਾ ਹੈਗਾ ਹੈਗਾ, ਹੁਣ ਆਪਾਂ ਕਾਹਨੂੰ ਇਹੋ ਜਿਹੀ ਕਰਨੀ ਹੈ।
ਹੋਰ
ਚੱਲ ਹੋਰ ਤਾਂ ਪਾ ਦੇ ਇਹਦੇ ਚ, ਗਾਲ ਦੇ ਯਾਰ ਮਾੜਾ ਮੋਟਾ।
ਭੋਲੇ
ਉਹ ਬੋਲ ਮਾਰੀ ਜਾਂਦਾ ਓਏ। ਹਾਂ ਤਾਇਆ,
ਸੱਦੀ ਜਾਂਦਾ ਥੋੜਾ ਯਾਰ ਇਹਦੇ ਨੂੰ।
ਪਾਣੀ ਨਹੀਂ ਪੁੱਤ।
ਪਾਣੀ ਲੈ ਕੇ ਆਉਣਾ। ਬੀਬੀ ਆ ਪਾਣੀ ਲੈ ਕੇ ਆਈ ਮਾੜਾ ਜਿਹਾ।
ਲਿਆਉਣੀ।
ਕਿਵੇਂ ਲੱਗਦਾ ਹੁਣ ਚਿੱਤ?
ਹੁਣ ਤਾਂ ਠੀਕ ਆ ਪੁੱਤ।
ਠੀਕ ਹੈ ਤਾਇਆ ਹੁਣ?
ਹਾਂ।
ਲੈ ਫੜ ਭੋਲੇ, ਲੈ ਪਿਆ ਦੇ ਪਾਣੀ।
ਚਲੋ ਸ਼ੁਕਰ ਆ। ਲੈ ਤਾਇਆ ਫੜ ਪਾਣੀ ਪੀ।
ਉਹ ਤਾਂ ਸਿਹਤ ਤਾਂ ਠੀਕ ਲੱਗਦੀ ਆ ਨਾ ਅੱਗੇ ਨਾਲੋਂ।
ਆ ਤੈਨੂੰ ਕਹਿੰਦੇ ਰਹੇ ਆ, ਇੰਨਾ ਨਹੀਂ ਕਲਪੀ ਦਾ ਹੁੰਦਾ, ਇੰਨਾ ਨਹੀਂ ਕਲਪੀ ਦਾ ਹੁੰਦਾ। ਆ ਦੇਖ ਲੈ ਤੇਰੇ ਸਾਹਮਣੇ ਆ, ਕੀ ਕਰ ਲਿਆ ਕੰਜੂਸੀਆਂ ਕਰ ਕਰਦੇ। ਠੀਕ ਹੈ, ਜਿੰਨਾ ਸੀਗਾ ਸਾਰੇ ਤੇ ਸਾਰਾ, ਤੈਨੂੰ ਐ ਪਤਾ 20 ਲੱਖ ਰੁਪਈਆ ਲੱਗ ਗਿਆ ਉੱਤੇ। ਹੈ
ਹੋਰ ਸਾਰਾ ਦਿਨ ਕੰਜੂਸੀ ਕਰੀਏ, ਉਹ ਨਾ ਕਰੋ, ਉਹ ਨਾ ਕਰੋ। ਜੇ ਚੰਗਾ ਖਾ ਪੀ ਲੈਂਦਾ, ਇਹ ਦਿਨ ਨਾ ਦੇਖਣੇ ਪੈਂਦੇ।
ਆ ਦਿਮਾਗ ਤੇ ਚੜਾਈ ਰੱਖਦਾ ਹਰੇਕ ਗੱਲ ਨੂੰ।
ਇਹ ਤਾਂ ਪੁੱਤ ਰੱਬ ਦੀ ਮਾਰ ਆ, ਕਦੋਂ ਵੀ ਪੈ ਸਕਦੀ ਆ।
ਕੱਲੀ ਰੱਬ ਦੀ ਮਾਰ ਨੀ ਨਾ, ਆਪਦੇ ਸਾਰੇ ਵੀ ਬਹੁਤ ਹੁੰਦਾ। ਇੱਧਰ ਹੋ ਗਿਆ, ਉਹ ਕਰ ਗਿਆ, ਦੁੱਧ ਨਾ ਪੀਓ, ਐ ਨਾ ਕਰੋ, ਆਹ ਨਾ ਕਰੋ।
ਹੋਰ ਜੇ ਦੁੱਧ ਪੀਵਾਂਗੇ, ਕੁਛ ਖਾਵਾਂਗੇ ਪੀਵਾਂਗੇ, ਸਰੀਰ ਸਿਹਤ ਸਰੀਰ ਆਪਣਾ ਇੱਕ ਹੀ ਆ ਨਾ। ਜੇ ਕੁਛ ਹੋਊਗਾ ਅੰਦਰ ਆਪਣੇ, ਫੇਰ ਹੀ ਆਪਾਂ ਕੰਮ ਕੁਮ ਕਰਾਂਗੇ।
ਇਹ ਤਾਂ
ਨਹੀਂ ਪੁੱਤ, ਇਹਨੇ ਲਾਇਆ ਹੀ ਨਹੀਂ ਸੀ ਪੈਸਾ, ਕੰਜੂਸੀ ਨੇ ਤਾਂ ਇਹ ਇੱਥੋਂ ਤੱਕ ਲਿਆ ਰੱਖਿਆ।
ਤੇ ਤਾਂ ਤਾਂ ਮੰਜੇ ਤੇ ਪੈ ਗਿਆ ਹੁਣ।
ਹਾਂ, ਪੈ ਤਾਂ ਗਿਆ।
ਜੇ ਖਾਂਦਾ ਪੀਂਦਾ ਹੁੰਦਾ ਕਿੱਥੇ ਉਹ।
ਹਾਂ,
ਜੇ ਭਾਈ ਚੱਲ ਠੀਕ ਆ ਪੁੱਤ, ਤੁਹਾਡੀ ਗੱਲ ਮੈਂ ਮੰਨਦਾ ਹੈਂ, ਮੈਂ ਕੁਛ ਖਾਧਾ ਪੀਤਾ ਨਹੀਂ। ਜੇ ਖਾਂਦਾ ਪੀਂਦਾ ਹੁੰਦਾ ਤਾਂ ਖਬਰਾਂ ਆਹ ਬਿਮਾਰੀਆਂ ਨਾ ਹੀ ਲੱਗਦੀਆਂ।
ਹਾਂ ਤਾਇਆ, ਇਹੀ ਗੱਲ ਕਰਦੇ ਆ। ਹੁਣ ਮੇਰੀ ਗੱਲ ਸੁਣ, ਦੋ ਤਾਂ ਆਪਰੇਸ਼ਨ ਹੋ ਗਏ ਤੇਰੇ, ਠੀਕ ਹੈ? ਮਾੜਾ ਮੋਟਾ ਕੋਈ ਖਾਦਾ ਖਾਂਦਾ ਪੀਂਦਾ ਉਹ ਕਰਦਾ ਕਾਹਨੂੰ, ਤੂੰ ਤਾਂ ਸਾਨੂੰ ਵੀ ਉਸੇ ਰਾਹ ਤੇ ਲਈ ਤੁਰਿਆ ਆਉਣਾ, ਠੀਕ ਹੈ?
ਹੋਰ ਅਸੀਂ ਜੇ
ਚੱਲ ਪੁੱਤ, ਹੁਣ ਮੇਰੀ ਗੱਲ ਸੁਣ, ਮੈਂ ਤੁਹਾਨੂੰ ਕੁਛ ਨਹੀਂ ਕਹਿੰਦਾ। ਜਿਹੜਾ ਤੁਹਾਡਾ ਦਿਲ ਕਰਦਾ ਆਪਦਾ ਖਾਈ ਪੀ ਜਾਓ, ਹੈਂ, ਵੱਧ ਤੋਂ ਵੱਧ ਖੁਰਾਕ ਖਾਓ। ਸਾਰਾ ਦਿਨ ਮਰਦੇ ਹੋ ਖੇਤ 'ਚ, ਹੈਂ, ਘਰੇ
ਹੋਰ ਤਾਂ
ਇਹ ਤਾਂ ਤੁਹਾਨੂੰ ਮੋਟਰਸਾਈਕਲ ਨਹੀਂ ਚੱਕਣ ਦਿੰਦਾ ਸੀ, ਜਾਓ ਤੁਰ ਕੇ।
ਕਰਦੇ ਹੋ।
ਉਹ ਚੱਲ ਕੋਈ ਨਾ ਬੀਬੀ, ਹੁਣ ਫਿਰ ਜਿਹੜਾ ਕੁਝ ਹੋ ਗਿਆ ਠੀਕ ਆ, ਇਸ ਗੱਲ ਤੇ ਪਾਓ ਮਿੱਟੀ, ਠੀਕ ਹੈ?
ਚੱਲ ਕੋਈ ਨਾ, ਉਹਦੇ ਚ ਆਹੋ।
ਤੇ ਤਾਇਆ
ਅੱਜ ਤੋਂ ਬਾਅਦ ਮੈਂ ਨਹੀਂ ਰੋਕਦਾ ਤੁਹਾਨੂੰ, ਮੋਟਰਸਾਈਕਲ ਤੇ ਜਾਓ, ਸਾਈਕਲ ਤੇ ਜਾਓ, ਕਾਸੇ ਤੇ ਜਾਓ। ਹੈਂ, ਮੇਰੀ ਗੱਲ ਸੁਣ ਪੁੱਤ, ਜੇ ਤਾਂ ਕਰੋਗੇ ਤਾਂ ਤੁਹਾਡਾ ਹੀ ਸਮਰੂਗਾ, ਜੇ ਨਾ ਕਰੋਗੇ ਤਾਂ ਤੁਹਾਡਾ ਵਿਗੜੂਗਾ।
ਉਹ ਤਾਂ ਗੱਲ ਤਾਂ ਹੈਗੀ ਹੈ ਸਹੀ ਤੇਰੀ।
ਹੈਂ,
ਹੁਣ ਅਸੀਂ ਤਾਂ ਤਾਇਆ ਕੰਮ ਕਰਦੇ, ਜੇ ਹੁਣ ਅਸੀਂ ਬਿਮਾਰ ਹੋ ਜਾਂਦੇ ਤੇ ਸਾਡੇ ਤੇ ਵੀ ਇਲਾਜ ਲੱਗਦਾ, ਜੇ ਆਪਾਂ ਇੱਕ ਦਿਹਾੜੀ ਹੀ ਪਾ ਲੈਂਦੇ। ਇਹ ਤਾਂ ਗੱਲ ਮੰਨਦਾ ਸੀ ਨਾ। ਤੂੰ ਕਰਿਓ ਆਪ ਕਰੀ ਚੱਲੋ, ਇਹ ਕਰੀ ਚੱਲੋ।
ਹੁਣ ਜੇ ਤੂੰ ਇੱਕ ਗੱਲ ਸੋਚ, ਜੇ ਅਸੀਂ ਉੱਥੇ ਨਾ ਹੁੰਦੇ ਤਾਂ ਫੇਰ ਕੀ ਹੁੰਦਾ ਉੱਥੇ?
ਕੌਣ ਚੱਕਦਾ ਤੈਨੂੰ?
ਚੱਕਦਾ ਕੋਈ ਤੈਨੂੰ ਉੱਥੋਂ?
ਕਿਸੇ ਨੂੰ ਕੀ ਪਤਾ ਸੀ, ਅਗਲਾ ਕਹਿੰਦਾ ਉਹ ਪਿਆ ਗਾ। ਜੇ ਕੁਛ ਹੋ ਜਾਂਦਾ ਫੇਰ ਕੌਣ ਜ਼ਿੰਮੇਦਾਰ ਸੀ? ਹੁਣ ਲੋਕਾਂ ਨੇ ਕਹਿਣਾ ਸੀ ਇਹਨਾਂ ਨੇ ਮਾਰਤਾ।
ਕੋਈ ਸੀਗਾ ਜ਼ਿੰਮੇਵਾਰ
ਚਲੋ ਧੰਨਵਾਦ ਪੁੱਤ ਤੁਹਾਡਾ। ਚਲੋ ਤੁਸੀਂ ਉੱਥੇ ਮੈਨੂੰ ਨਹੀਂ ਨਹੀਂ ਤੁਸੀਂ ਖੇਤ ਸੀਗੇ ਉੱਥੇ, ਮੈਨੂੰ
ਨਹੀਂ? ਧੰਨਵਾਦ ਵਾਲੀ ਤਾਂ ਕਿਹੜੀ ਗੱਲ ਆ ਤਾਇਆ, ਉਹ ਤਾਂ ਸਾਡਾ ਫਰਜ਼ ਬਣਦਾ।
ਹੋਰ
ਟੱਕਰ ਕੇ ਮਿਲ ਗਏ, ਹੈਂ, ਚੱਕ ਲਿਆਏ ਤੁਸੀਂ।
ਚੱਕਣਾ ਹੀ ਸੀਗਾ ਫਿਰ ਪੁੱਤ, ਹੋਰ ਗਿਆ ਉਹਨੇ ਚੱਕਣਾ।
ਹੋਰ ਨਹੀਂ, ਲੋਕ ਮਿਹਣੇ ਦੇ ਦੇ ਮਾਰ ਦੇਣਾ ਸੀ ਵੀ ਇਹਨਾਂ ਨੇ ਆਪਦਾ ਤਾਇਆ ਮਾਰਤਾ, ਵੀ ਇਹਨਾਂ ਤੋਂ ਕੰਮ ਕਰਾਉਂਦਾ ਰਹਿੰਦੇ ਵਿਹਲੇ।
ਹਾਂ
ਹਾਂ, ਨਹੀਂ ਪੁੱਤ, ਕੋਈ ਨੀ, ਆਪੇ ਹੀ ਚੱਕਣਾ ਸੀ, ਹੋਰ ਕੌਣ ਚੱਕਦਾ?
ਲੋਕਾਂ ਦਾ ਪਹਿਲਾਂ ਹੀ ਨਹੀਂ। ਹੋਰ
ਦੂਜਾ ਤਾਂ ਚੱਕਣੋਂ ਗਿਆ।
ਅਸੀਂ ਤਾਂ ਦੇਖਿਆ, ਜਦੋਂ ਮੈਂ ਪੁੱਛਿਆ, ਮੈਂ ਕਿਹਾ ਬਾਈ ਕੀ ਹੋ ਗਿਆ, ਕਹਿੰਦਾ ਊਂ ਪੈ ਗਿਆ ਉਹ ਤਾਇਆ। ਜਦੋਂ ਦੇਖਿਆ ਫੇਰ ਪਤਾ ਲੱਗਿਆ ਵੀ ਤਾਂ।
ਹਾਂ। ਹੂੰ।
ਚੱਲ ਭਾਈ ਮੇਰੀ ਦੇਖ ਭਾਈ ਦਲੀਪ ਕੁਰੇ, ਜਿਵੇਂ ਜਵਾਕ ਕਹਿੰਦੇ ਆ ਉਵੇਂ ਕਰੀ ਚੱਲ, ਇਹਨਾਂ ਨੂੰ ਖੁਰਾਕ ਖਰੂਕ ਦੇ ਇਹਨਾਂ ਨੂੰ। ਹੈਂ, ਮੈਂ ਹੁਣ ਤੁਹਾਡੇ ਕੰਮ ਦੇ ਵਿੱਚ ਜਮਾਂ ਡਿੱਕਾ ਨਹੀਂ ਲਾਉਂਦਾ, ਨਾ ਕੋ ਮੈਂ ਮਾੜਾ ਕਹਾਂ ਨਾ ਮੈਂ ਚੰਗਾ ਕਹਾਂ।
ਚੰਗੀ ਗੱਲ ਆ ਤਾਇਆ। ਉਹ ਲਿਆ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਹੁੰਦੇ ਆ, ਰੱਜ ਕੇ ਖਾਓ ਦੱਬ ਕੇ ਬਾਹੋ। ਠੀਕ ਹੈ ਜੀ? ਇਕੱਲੇ ਕੰਮ ਕਰਨ ਨਾਲ ਨਹੀਂ, ਜੇ ਹੁਣ ਢਿੱਡ 'ਚ ਨਹੀਂ ਕੁਛ ਪਊਗਾ ਤਾਂ ਕੰਮ ਵੀ ਕਿੱਥੋਂ ਕਰਾਂਗੇ, ਹਨਾ? ਆਪ ਹੀ ਸਿਆਣੇ ਹੋ ਤੁਸੀਂ।
ਭੁੱਖੇ ਢਿੱਡ ਪੁੱਤ ਕੰਮ ਹੁੰਦਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਤਾਂ ਹੀ ਤਾਂ ਗੱਲ ਕਰਦੇ ਆ ਤਾਇਆ ਤੈਨੂੰ, ਹੋਰ ਤੈਨੂੰ ਕਿਉਂ ਕਹਿੰਦੇ ਹੁੰਦੇ ਆ।
ਹੋਰ
ਹੁਣ ਦੇਖ, ਸਾਡੇ ਘਰ ਦੇ ਵਿੱਚੋਂ ਬਜ਼ੁਰਗ ਤਾਂ ਤੂੰ ਹੀ ਹੈ, ਠੀਕ ਹੈ? ਉਹੀ ਗੱਲ ਆ ਬਾਈ ਵਾਲੀ, ਜਦੋਂ ਬਾਈ ਕਹਿੰਦਾ ਸੀਗਾ, ਕਹਿੰਦਾ ਲੋਕਾਂ ਨੇ ਚਾਰ ਨੇ ਸਾਨੂੰ ਮਿਹਣੇ ਮਾਰਨੇ ਸੀ ਵੀ ਉਹਦਾ ਤਾਇਆ ਨਹੀਂ ਸਾਂਭਿਆ, ਠੀਕ ਹੈ? ਤਾਂ ਕਰਕੇ ਤੈਨੂੰ ਕਹਿੰਦੇ ਆ ਵੀ ਕੋਈ ਗੱਲ ਨਹੀਂ, ਚੱਲ ਜਿਹੜਾ ਕੁਝ ਹੋ ਗਿਆ ਹਵਾ ਗਿਆ, ਹੁਣ ਮਿੱਟੀ ਪਾਓ ਅੱਜ ਵਾਲੀ ਗੱਲ ਤੇ, ਠੀਕ ਹੈ?
ਮਿੱਟੀ ਪਾਓ,
ਤੇ ਗਾਹਾਂ ਦੇਖਦੇ ਆ ਆਪਾਂ ਕੀ ਕਰਨਾ।
ਗਾਹਾਂ ਤੋਂ ਨਾ ਟੋਕੀ ਟੋਕੀ ਵੀ ਆ, ਅਸੀਂ ਆਪਦਾ ਆਪੇ ਨਿਬੇੜ।
ਆਪਦੀ ਮਰਜ਼ੀ ਨਾਲ ਪੁੱਤ ਕੁਛ ਮਰਜ਼ੀ ਕਰੋ, ਮੈਂ ਤੁਹਾਡੇ ਕੰਮ ਦੇ ਵਿੱਚ ਜਮਾਂ ਡਿੱਕਾ ਨਹੀਂ ਲਾਉਂਦਾ।
ਬਸ ਤੂੰ ਐਸ਼ ਕਰ, ਤੈਨੂੰ ਕੁਛ ਨਹੀਂ ਕਰਨ ਦੀ ਲੋੜ, ਅਸੀਂ ਆਪੇ ਸਾਂਭਾਂਗੇ ਕੰਮ ਧੰਦਾ।
ਹਾਂ, ਸਾਂਭ ਲਓ, ਸਾਂਭੋ।
ਠੀਕ ਹੈ ਸਰ?